ਉੱਥੇ ਉਹਨਾਂ ਦੇ ਸਹੁਰੇ ਪਿੰਡ ਬਨਭੌਰਾ ਵਿੱਚ ਵੀ ਸੁੰਨ ਪਸਰੀ ਹੋਈ ਹੈ। ਮਲੇਰਕੋਟਲਾ 'ਚ ਪੈਂਦਾ ਇਹ ਪਿੰਡ ਬਨਭੌਰਾ ਤੇ ਉਹਨਾਂ ਦਾ ਪਹਿਲਾ ਵਿਆਹ ਇੱਥੇ ਪ੍ਰਕਾਸ਼ ਕੌਰ ਦੇ ਨਾਲ ਹੋਇਆ ਸੀ। ਇਹ ਉਹ ਪਿੰਡ ਹੈ। ਪਿੰਡ ਦੇ ਲੋਕਾਂ ਨੇ ਕਿਹਾ ਕਿ ਇਸ ਪਿੰਡ ਦੇ ਵਿੱਚ ਧਰਮਿੰਦਰ ਜੰਨ ਲੈ ਕੇ ਆਏ ਸੀ। ਉਹਨਾਂ ਦੱਸਿਆ ਕਿ ਸਾਨੂੰ ਉਹ ਬੜਾ ਪਿਆਰ ਕਰਦੇ ਸੀ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਉਹ ਆਪਣੇ ਪੁੱਤਰਾਂ ਸਨੀ ਤੇ ਬੌਬੀ ਦਿਓਲ ਨਾਲ ਵੀ ਜਦੋਂ ਆਉਂਦੇ ਸੀ, ਮਤਲਬ ਸਨੀ ਦਿਓਲ ਦੇ ਨਾਨਕੇ ਪਿੰਡ ਹੈ ਇਹ, ਤੇ ਇੱਥੇ ਉਹ ਦੋਵੇਂ ਇੱਥੇ ਉਹਨਾਂ ਦੇ ਦੋਸਤਾਂ ਦੇ ਨਾਲ ਕ੍ਰਿਕਟ ਵੀ ਖੇਡਦੇ ਹੁੰਦੇ ਸੀ।
ਤੇ ਉਹਨਾਂ ਦੇ ਜਿਹੜੀ ਸਾਡੇ ਭੂਆ ਜੀ ਨੇ ਪ੍ਰਕਾਸ਼ ਕੌਰ ਸੋਹੀ, ਪ੍ਰਕਾਸ਼ ਕੌਰ ਦੇ ਜਿਹੜੇ ਭਤੀਜਾ ਤੇ ਭਤੀਜੇ ਦਾ ਨੌਜਵਾਨ ਬੇਟਾ ਉਹ ਆਏ ਹੋਏ ਨੇ, ਰਣਵੀਰ ਤੇ ਵਰਿੰਦਰ, ਕੈਨੇਡਾ ਤੋਂ। ਹਲੇ ਰਾਤ ਹੀ ਸਾਰੇ ਅਸੀਂ ਇਕੱਠੇ ਹੀ ਸੀਗੇ, ਉਹਨਾਂ ਦੇ ਬੇਟਾ ਹੋਇਆ ਪੋਤਾ, ਇੱਥੇ ਬੈਠੇ ਸੀਗੇ ਅਸੀਂ ਰਾਤ। ਪਰ ਜਦੋਂ ਅੱਜ ਇਹ ਖਬਰਾਂ ਆਈਆਂ ਤਾਂ ਸਾਨੂੰ ਵੀ ਬਹੁਤ ਵੱਡਾ ਧੱਕਾ ਲੱਗਿਆ। ਦੇਖੋ, dharmendra deol ਕੋਈ ਇੱਕ ਜੇ ਆਪਾਂ ਕਹੀਏ ਕਿ ਪੰਜਾਬੀਆਂ ਦੇ ਤਾਂ ਜਿਹੜੀ ਪਹਿਚਾਣ ਜਾਂ ਹੀਮੈਨ ਦੀ ਇੱਕ ਪਹਿਚਾਣ ਬਣਾਈ ਵਰਲਡ ਲੈਵਲ 'ਤੇ, ਪਰ ਉਹਨਾਂ ਨੇ ਪੰਜਾਬ ਦੀ ਪ੍ਰਤੀਨਿਧਤਾ ਵੀ ਕੀਤੀ ਆ ਬਹੁਤ ਚੰਗੇ ਰੂਪ ਦੇ ਵਿੱਚ। ਇੱਕ ਉਸ ਅਦਾਕਾਰ ਦਾ ਸਹੁਰਾ ਪਰਿਵਾਰ ਹੋਣਾ, ਸਨੀ ਦਿਓਲ ਤੇ ਬੌਬੀ ਦਿਓਲ ਦੇ ਨਾਨਕਿਆਂ ਦਾ ਘਰ ਹੋਣਾ, ਇਹ ਆਪਣੇ ਆਪ 'ਚ ਇੱਕ ਬਹੁਤ ਮਾਣਮੱਤੀ ਇਤਿਹਾਸ ਵਾਲੀ ਗੱਲ ਹੈ ਔਰ ਸਾਨੂੰ ਮਾਯੂਸ ਹੋਣਾ ਸੁਭਾਵਿਕ ਹੈ ਔਰ ਸਾਨੂੰ ਇਸ ਗੱਲ 'ਤੇ ਦੁੱਖ ਹੈ, ਅਫਸੋਸ ਹੈ।
ਜਦੋਂ ਵੀ ਫੁੱਫੜ ਜੀ ਨੇ ਆਉਣਾ, ਬਹੁਤ ਪਿਆਰ ਨਾਲ ਮਿਲਣਾ। ਇੱਥੇ ਅਸੀਂ ਵੀ ਮਿਲਦੇ ਹਾਂ ਅਤੇ ਜਾਂ ਮੰਨ ਕੇ ਚੱਲੋ ਜਦੋਂ ਉੱਥੋਂ ਉਹਨਾਂ ਨੇ ਗੱਡੀ ਤੋਂ ਬਾਹਰ ਜਾਣਾ ਜੀ, ਹਾਂਜੀ, ਅਸੀਂ ਉਹਨਾਂ ਨੂੰ ਫਤਿਹ, ਸਾਡਾ ਫਰਜ਼ ਸੀ ਅਸੀਂ ਫਤਿਹ ਬੁਲਾਉਣਾ, ਤਾਂ ਉਹਨਾਂ ਨੇ ਗੱਡੀ ਰੋਕ ਕੇ ਸਾਨੂੰ ਫਤਿਹ ਦਾ ਜਵਾਬ ਫਤਿਹ ਦੇਣਾ। ਜਦੋਂ ਵੀ ਇੱਥੇ ਆਉਂਦੇ ਰਹੇ ਆ ਫਿਲਮਾਂ ਦੀ ਸ਼ੂਟਿੰਗ ਸਮੇਂ ਜਾਂ ਭੂਆ ਦੇ ਵਿਆਹ ਸਮੇਂ, ਅਸੀਂ ਛੋਟੇ ਛੋਟੇ ਸੀਗੇ ਜੀ। ਇਸ ਤੋਂ ਪਹਿਲਾਂ ਅਸੀਂ ਸਨੀ ਦਿਓਲ ਉਹਨਾਂ ਨਾਲ ਇੱਥੇ ਪ੍ਰਾਇਮਰੀ ਸਕੂਲ ਪੈਂਦਾ ਸੀ ਸਾਡੇ, ਅਸੀਂ ਉਹਨਾਂ ਨਾਲ ਖੇਡਦੇ ਰਹੇ ਹਾਂ, ਕਿਉਂਕਿ ਕ੍ਰਿਕਟ ਉਸ ਟਾਈਮ ਭਨਭੌਰੇ ਵਿੱਚ ਨਹੀਂ ਜਾਣਦਾ ਸੀਗਾ ਕੋਈ ਵੀ, ਅਤੇ ਸਾਨੂੰ ਉਹਨਾਂ ਨਾਲ ਦੇਖ ਕੇ ਅਚੰਭਾ ਹੋਣਾ ਵੀ ਇਹ ਕੀ ਚੀਜ਼ ਹੈ। ਹਾਂਜੀ, ਅਤੇ ਅਸੀਂ ਬੜੇ ਪਿਆਰ ਨਾਲ ਸਾਰਾ ਪਰਿਵਾਰ, ਭੂਆ ਜੀ ਇੱਥੇ ਹਫ਼ਤਾ ਹਫ਼ਤਾ ਰਹਿ ਕੇ ਜਾਂਦੇ ਅਤੇ ਸਾਨੂੰ ਬੜੇ ਪਿਆਰ ਦਿੰਦੇ ਨੇ, ਅਤੇ ਜਦੋਂ ਵੀ ਉਹਨਾਂ ਦਾ ਕਿਤੇ ਫੋਨ ਆਉਣਾ ਤਾਂ ਇੱਥੇ ਭੂਆ ਜੀ ਹੁਣ ਰਹਿੰਦੇ ਨੇ, ਉਹਨਾਂ ਨੇ ਸਾਡੇ ਬਾਰੇ ਪੁੱਛਣਾ, ਸਾਨੂੰ ਬਹੁਤ ਮਾਣ ਹੋਣਾ ਜੀ।